ਹਾਂ, ਦੇਖੋ, ਇੱਕ ਤਾਂ ਜਿਹੜਾ ਦੋਵਾਂ ਫੋਰਮਾਂ ਵੱਲੋਂ, ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ 30 ਦਾ ਜਿਹੜਾ ਬੰਦ ਦਾ ਕਾਲ ਕੀਤਾ ਸੀ, ਉਹਦੇ ਵਾਸਤੇ ਸਵੇਰੇ 7 ਤੋਂ ਲੈ ਕੇ 4 ਵਜੇ ਤੱਕ ਮੁਕੰਮਲ ਪੰਜਾਬ ਬੰਦ ਕੀਤਾ ਜਾਊਗਾ। 27 ਨੂੰ ਲਗਭਗ ਅਸੀਂ amritsar ਦੇ ਵਿੱਚ ਡਿਸਾਈਡ ਕੀਤਾ, ਸਾਡੀ ਉੱਤੇ ਮੀਟਿੰਗ ਚੱਲ ਰਹੀ ਆ। ਇਦਾਂ ਥਰੂ ਆਊਟ ਪੂਰੇ ਪੰਜਾਬ ਵੀ ਜਨ ਜਨ ਤੱਕ ਸਾਡਾ ਮੈਸੇਜ ਕਿਵੇਂ ਕਨਵੇ ਹੋਵੇ। ਸਹਿਯੋਗ ਦੀ ਆਸ ਹੈ ਔਰ ਸਾਨੂੰ ਲੱਗਦਾ ਹੈ ਸਫਲ ਹੋਵਾਂਗੇ। ਔਰ ਤੁਹਾਨੂੰ ਦੱਸਾਂ ਮੈਂ, ਅੱਜ 29 ਦਿਨ ਹੋ ਗਏ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਔਰ 315 ਦਿਨ ਹੋ ਗਏ ਸਾਡੇ ਮੋਰਚੇ ਨੂੰ ਲੱਗਦਿਆਂ ਹੋਇਆਂ। ਹੁਣ ਕੋਈ ਵੀ ਫੋਰਮ ਆਪਦੇ ਆਗੂ ਦੀ ਸਿਆਸੀ ਮੌਤ ਨਹੀਂ ਕਰਵਾਉਣਗੇ, ਠੀਕ ਹੈ? ਜਾਂ ਤਾਂ ਡੱਲੇਵਾਲ ਸਾਹਿਬ ਸ਼ਹਾਦਤ ਦੇਣਗੇ ਜਾਂ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ।
ਪੰਜਾਬ ਬੰਦ ਨੂੰ ਲੈ ਕੇ ਇੱਕ ਅਹਿਮ ਜੋ ਮੀਟਿੰਗ ਜੋ Swaran Singh Pandher ਹੋਣਾਂ ਵੱਲੋਂ ਕੀਤੀ ਗਈ ਹੈ, ਤਾਂ ਸਾਡੇ ਨਾਲ Swaran Singh Pandher ਜੋ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਪੰਧੇਰ ਸਾਹਿਬ, 30 ਤਰੀਕ ਨੂੰ ਪੰਜਾਬ ਬੰਦ ਦੀ ਕਾਲ ਤੁਹਾਡੇ ਵੱਲੋਂ ਦਿੱਤੀ ਗਈ ਆ, ਕਿਸਾਨ ਯੂਨੀਅਨ ਵੱਲੋਂ ਦਿੱਤੀ ਗਈ ਆ, ਤਾਂ ਕੀ ਕੀ ਅੱਜ ਮੀਟਿੰਗ ਦੇ ਵਿੱਚ ਫੈਸਲੇ ਜਿਹੜੇ ਅਹਿਮ ਲਿੱਤੇ ਗਏ?
ਹਾਂ, ਦੇਖੋ, ਇੱਕ ਤਾਂ ਜਿਹੜਾ ਦੋਵਾਂ ਫੋਰਮਾਂ ਵੱਲੋਂ, ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ 30 ਦਾ ਜਿਹੜਾ ਬੰਦ ਦਾ ਕਾਲ ਕੀਤਾ ਸੀ, ਉਹਦੇ ਵਾਸਤੇ ਸਵੇਰੇ 7 ਤੋਂ ਲੈ ਕੇ 4 ਵਜੇ ਤੱਕ ਮੁਕੰਮਲ ਪੰਜਾਬ ਬੰਦ ਕੀਤਾ ਜਾਊਗਾ। 26 ਨੂੰ ਖਨੌਰੀ ਬਾਰਡਰ ਤੇ ਆਲ ਟ੍ਰੇਡ ਯੂਨੀਅਨ, ਚਾਹੇ ਉੱਥੇ ਬੱਸਾਂ ਵਾਲੇ ਹੋਣ, ਬਿਜਲੀ ਵਾਲੇ ਹੋਣ, ਆਸ਼ਾ ਵਰਕਰ ਹੋਣ, ਮੈਡੀਕਲ ਪ੍ਰੈਕਟੀਸ਼ੀਅਨ ਹੋਣ, ਕੁਝ ਵੀ ਹੋਵੇ, ਚਾਹੇ ਟਰਾਂਸਪੋਰਟਰਾਂ ਦੇ ਮਾਲਕ ਹੈ, ਮੇਰੀ ਬਕਾਇਦਾ ਸਾਰਿਆਂ ਨਾਲ ਗੱਲਬਾਤ ਹੋਈ ਹੈ, ਸਾਰੇ ਦੇ ਸਾਰੇ ਜਿਹੜੇ ਆ ਉਹ ਉੱਥੇ 26 ਨੂੰ ਪਹੁੰਚਣਗੇ। ਉਹਦੇ ਵਿੱਚ ਡਿਸਕਸ਼ਨ ਕਰਾਂਗੇ ਵੀ ਕਿਵੇਂ ਸਫਲ ਕਰਨਾ ਹੈਗਾ। ਬੜਾ ਸਮਰਥਨ ਮਿਲ ਰਿਹਾ ਹੈਗਾ ਸਾਨੂੰ। 27 ਨੂੰ ਲਗਭਗ ਅਸੀਂ amritsar ਦੇ ਵਿੱਚ ਡਿਸਾਈਡ ਕੀਤਾ, ਸਾਡੀ ਉੱਤੇ ਮੀਟਿੰਗ ਚੱਲ ਰਹੀ ਆ। ਇਦਾਂ ਥਰੂ ਆਊਟ ਪੂਰੇ ਪੰਜਾਬ ਵੀ ਜਨ ਜਨ ਤੱਕ ਸਾਡਾ ਮੈਸੇਜ ਕਿਵੇਂ ਕਨਵੇ ਹੋਵੇ, ਕਿਵੇਂ ਅਪੀਲ ਕਰੀਏ ਆਪਣੇ ਛੋਟੇ ਦੁਕਾਨਦਾਰ ਨੂੰ, ਰੇਹੜੀ ਫੜ੍ਹੀ ਵਾਲੇ ਨੂੰ, ਮੰਡੀਆਂ 'ਚ ਗੱਲ ਜਾਵੇ, ਹਰ ਬੰਦੇ ਤੱਕ ਸਾਡੀ ਗੱਲ ਪਹੁੰਚੇ। ਤਾਂ ਉਹਦੇ ਲਈ ਚਾਹੇ amritsar ਹੋਵੇ, ਚਾਹੇ tarn taran ਹੋਵੇ, ਚਾਹੇ ਫਿਰੋਜ਼ਪੁਰ ਹੋਵੇ, ਬਠਿੰਡਾ ਹੋਵੇ, ਮਾਨਸਾ ਹੋਵੇ, ਪਟਿਆਲਾ ਹੋਵੇ, ਤੁਹਾਡਾ ਮੋਹਾਲੀ, ਰੋਪੜ, ਹੁਸ਼ਿਆਰਪੁਰ, ਠੀਕ ਹੈ ਜੀ, ਲੁਧਿਆਣਾ, ਜਲੰਧਰ, amritsar, ਚਾਹੇ ਬਟਾਲਾ, ਗੁਰਦਾਸਪੁਰ, ਪਠਾਨਕੋਟ, ਤਮਾਮ amritsar ਦੇ, ਸੌਰੀ, ਪੰਜਾਬ ਦੇ ਜ਼ਿਲ੍ਹੇ, ਉਹਨਾਂ ਤੇ ਅਸੀਂ amritsar ਦੇ ਵਿੱਚ 27 ਨੂੰ ਮੁਹਿੰਮ ਬਣਾਵਾਂਗੇ। ਚਾਰ ਚੁਫੇਰੇ amritsar ਦੇ ਲਗਭਗ ਤੁਹਾਨੂੰ ਕੋਈ ਸਾਡਾ ਵਰਕਰ 300-400 ਨਜ਼ਰ ਆਊਗਾ ਆਪਣੀ ਗੱਲ ਲੈ ਕੇ, ਚਾਹੇ ਉਹ ਢੋਲ ਲਾ ਲਾਂਗੇ, ਪੀਪੇ ਖੜਕਾ ਕੇ, ਜਿਵੇਂ ਅਸੀਂ ਜਨ ਤੱਕ ਇੱਕ ਮੁਹਿੰਮ ਬਣਾ ਕੇ ਵੀ 30 ਦਾ ਬੰਦ 3 ਕਰੋੜ ਪੰਜਾਬੀ ਜਿਹੜੇ ਸਮਰਥਨ ਕਰ ਰਿਹਾ। ਅੱਜ ਅੰਦੋਲਨ ਜੇ ਐਡਾ ਬੂਸਟ ਕਰ ਗਿਆ ਤੇ ਇਹ ਪੰਜਾਬੀਆਂ ਦੀ ਦੇਣ ਆ। ਇਹ ਕਿਸੇ ਧਰਮ ਵਿਸ਼ੇਸ਼ ਦਾ ਨਹੀਂ ਕਹਿ ਸਕਦੇ, ਇਹ ਸਾਰੇ ਆਲ ਐਂਡ ਆਲ ਪੰਜਾਬੀਆਂ ਦਾ ਵਾ। ਖੇਤੀ ਆਧਾਰ ਤੇ ਦੇਸ਼ ਹੈ ਸਾਡਾ, ਖੇਤੀ ਆਧਾਰਿਤ ਪੰਜਾਬ ਆ। ਜੇ ਪੰਜਾਬ ਦੇ ਕਿਸਾਨ ਦੇ ਕੋਲੇ ਉਹਦੇ ਪੈਦਾਵਾਰ ਦੇ ਕੋਈ ਚਾਰ ਪੈਸੇ ਹੋਣਗੇ, ਉਹ ਖਪਤਕਾਰ ਆ, ਖੇਤ ਦੇ ਮਜ਼ਦੂਰ ਕੋਲ, ਉਹ ਛੋਟੀ ਦੁਕਾਨ 'ਚ ਜਾ ਕਰੂਗਾ। ਜਿੰਨਾ ਕਾਰੋਬਾਰ ਸਾਡਾ ਕਿਸਾਨ ਤੇ ਡਿਪੈਂਡ ਕਰਦਾ। ਇਸ ਕਰਕੇ ਤੋਂ ਸਾਨੂੰ ਸਹਿਯੋਗ ਦੀ ਆਸ ਹੈ ਔਰ ਸਾਨੂੰ ਲੱਗਦਾ ਹੈ ਸਫਲ ਹੋਵਾਂਗੇ। ਔਰ ਤੁਹਾਨੂੰ ਦੱਸਾਂ ਮੈਂ, ਅੱਜ 29 ਦਿਨ ਹੋ ਗਏ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਔਰ 315 ਦਿਨ ਹੋ ਗਏ ਸਾਡੇ ਮੋਰਚੇ ਨੂੰ ਲੱਗਦਿਆਂ ਹੋਇਆਂ। ਹਾਂ, ਸਰਕਾਰ ਸਰਕਾਰ ਸੀਰੀਅਸ ਨਹੀਂ ਹੈਗੀ। ਸਰਕਾਰ ਆਪਣੀਆਂ ਮੰਗਾਂ ਸਾਡੀਆਂ ਪ੍ਰਵਾਨ ਕਰਨ ਚ ਭੱਜ ਰਹੀ ਆ, ਕਾਰਪੋਰੇਟ ਦੇ ਪੱਖ ਚ ਭੁਗਤ ਰਹੀ ਹੈਗੀ ਆ। ਮੋਦੀ ਸਾਹਿਬ ਕੱਲ ਕਿਸਾਨ ਦਿਵਸ ਸੀ, ਕੋਈ ਸ਼ਬਦ ਤੱਕ ਨਹੀਂ ਬੋਲੇ ਹੈਗੇ। ਠੀਕ ਆ, ਅੱਜ ਵੀ ਕਿਸਾਨ 27 ਰੁਪਏ ਤੇ ਗੁਜ਼ਾਰਾ ਕਰ ਰਿਹਾ ਹੈਗਾ। ਤੋ ਅਸੀਂ ਅੰਦੋਲਨ ਜਿਹੜਾ ਵਾ ਇਸ ਮੰਗਾਂ ਪੂਰੀਆਂ ਕਰਨ ਤੱਕ ਸੰਘਰਸ਼ੀਲ ਰਹਾਂਗੇ।
ਪਰ ਇਸ ਦੇ ਨਾਲ ਨਾਲ ਡੱਲੇਵਾਲ ਸਾਹਿਬ ਦਾ ਮਰਨ ਵਰਤ ਜਿਹੜਾ ਲਗਾਤਾਰ ਚੱਲ ਰਿਹਾ, ਤਾਂ ਉਧਰੋਂ ਕੋਰਟ ਵੱਲੋਂ ਵੀ ਆਰਡਰ ਨੇ ਕਿ ਉਹਨਾਂ ਨੂੰ ਹਸਪੀਟਲ ਦੇ ਵਿੱਚ ਜਿਹੜਾ ਭਰਤੀ ਕੀਤਾ ਕਿਉਂਕਿ ਉਹਨਾਂ ਦੀ ਸਿਹਤ ਬਹੁਤ ਡਾਊਨ ਹੋ ਚੁੱਕੀ ਹੈ। ਤਾਂ ਸਰਕਾਰ ਦੀ ਮਨਸ਼ਾ ਖਰਾਬ ਦੀ ਆ, ਹਾਲਾਂਕਿ ਇਸ ਤਰ੍ਹਾਂ ਨਾਲ ਮਰਨ ਵਰਤ ਵੀ ਚੱਲ ਰਿਹਾ, ਲੇਕਿਨ ਮੰਗਾਂ ਨੂੰ ਲੈ ਕੇ ਕਿਸਾਨ ਵੀ ਇੱਕ ਤਰਫਾ ਬੈਠੇ ਨੇ, ਇੱਕ ਤਰਫਾ ਡੱਲੇਵਾਲ ਸਾਹਿਬ ਦਾ ਮਰਨ ਵਰਤ, ਪਰ ਫਿਰ ਵੀ ਕੋਈ ਸੁਣਵਾਈ ਨਹੀਂ।
ਹਾਂ, ਦੇਖੋ, ਉਹਦੇ 'ਚ ਫਾਈਨਲ ਜਿਹੜੀ ਕੋਰਟ ਦੀ ਟਿੱਪਣੀ ਹੈਗੀ ਆ ਵੀ ਇਹ ਪੰਜਾਬ ਸਰਕਾਰ ਦਾ ਸੰਵਿਧਾਨਕ ਹੱਕ ਆ ਵੀ ਉਹਨਾਂ ਦੀ ਜਾਨ ਬਚਾਵੇ। ਫਾਈਨਲ ਟਿੱਪਣੀ ਇਹ ਆਈ ਸੀਗੀ। ਔਰ ਅਸੀਂ ਕਹਿੰਦੇ ਆ ਵੀ ਦੇਖੋ, ਜਦੋਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਦਾ ਐਲਾਨ ਕੀਤਾ ਸੀ, ਜੇ ਹਿੰਦੁਸਤਾਨ ਦੇ ਪੋਲੀਟੀਸ਼ੀਅਨ ਕਿਤੇ ਅਕਲਮੰਦ ਸੀ ਤਾਂ ਉਦੋਂ ਫੈਸਲਾ ਕਰਨਾ ਸੀ। ਹੁਣ ਕੋਈ ਵੀ ਫੋਰਮ ਆਪਦੇ ਆਗੂ ਦੀ ਸਿਆਸੀ ਮੌਤ ਨਹੀਂ ਕਰਵਾਉਣਗੇ। ਠੀਕ ਹੈ, ਜਾਂ ਤਾਂ ਡੱਲੇਵਾਲ ਸਾਹਿਬ ਸ਼ਹਾਦਤ ਦੇਣਗੇ ਜਾਂ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਜਿਹੜਾ ਤਕਰੀਬਨ ਪਿਛਲੇ 25 ਸਾਲਾਂ ਦੇ ਵਿੱਚ 7 ਲੱਖ ਕਿਸਾਨ ਤੇ ਖੇਤ ਮਜ਼ਦੂਰ ਖੁਦਕੁਸ਼ੀਆਂ ਕਰ ਗਏ, ਜਿਹੜੀ ਇਹਨਾਂ ਦੀ ਰਿਪੋਰਟ 'ਚ ਉਹ 'ਚ 4 ਲੱਖ, ਉਹ ਵੱਡਾ ਗੱਲ ਹੈ। ਮੰਗਾਂ ਮਨਾਉਣਾ ਵੱਡਾ ਮਸਲਾ ਹੈਗਾ ਜੋ ਉੱਤੇ ਧਿਆਨ ਦੇ ਰਹੇ।
ਪਰ ਜਿਸ ਤਰ੍ਹਾਂ ਦੇ ਨਾਲ ਡੱਲੇਵਾਲ ਸਾਹਿਬ ਦੇ ਹੁਣ 29 ਦਿਨ ਹੋ ਚੁੱਕੇ ਨੇ, ਜਿੱਦਾਂ ਤੁਸੀਂ ਦੇਖਿਆ ਕਿ ਮਰਨ ਵਰਤ ਨੂੰ ਲੈ ਕੇ ਅਗਰ ਕੁਝ ਡੱਲੇਵਾਲ ਸਾਹਿਬ ਨੂੰ ਅਗਰ ਹੁੰਦਾ ਤਾਂ ਉਸ ਦਾ ਜ਼ਿੰਮੇਵਾਰ ਸਾਫ਼-ਸਾਫ਼ ਕੌਣ ਹੋਊਗਾ, ਤਾਂ ਕੀ ਮਾਹੌਲ ਹੋਊਗਾ ਉਸ ਵੇਲੇ ਦਾ, ਤਾਂ ਅਗਰ ਕੁਝ ਗਲਤ ਜੇ ਕਹਿ ਲਈਏ ਮਾਹੌਲ ਖਰਾਬ ਹੁੰਦਾ ਤਾਂ ਉਸ ਦਾ ਜ਼ਿੰਮੇਵਾਰ ਕੌਣ?
ਨਾ ਦੇਖੋ ਜੀ, ਕਿਸਾਨ ਮਜ਼ਦੂਰ ਪੀਸਫੁਲੀ ਅੰਦੋਲਨ ਹੈ, ਅਗਾਂਹ ਵੀ ਪੀਸਫੁਲੀ ਰਹੂਗਾ। ਉਸ ਵਾਸਤੇ ਕੇਂਦਰ ਦੀ ਮੋਦੀ ਸਰਕਾਰ ਸਾਫ਼-ਸਾਫ਼ ਜ਼ਿੰਮੇਵਾਰ ਹੋਊ।
ਜੀ, ਤਾਂ ਹੁਣ 30 ਨੂੰ ਜਿਹੜਾ ਬੰਦ ਨੂੰ ਲੈ ਕੇ ਜਿਹੜਾ ਘਰ ਘਰ ਜਾ ਕੇ ਜਿਹੜਾ 27 ਨੂੰ ਜਿਹੜਾ ਜਾਗਰੂਕ ਕੀਤਾ ਜਾਊਗਾ।
ਬਿਲਕੁਲ, ਬਿਲਕੁਲ, ਘਰ ਘਰ ਜਾ ਕੇ ਜਾਗਰੂਕ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ Swaran Singh Pandher ਕੇ, ਤਾਂ ਉਹਨਾਂ ਨੇ ਬੰਦ ਦੀ ਕਾਲ ਨੂੰ ਲੈ ਕੇ, ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਜਿਹੜੀ ਆ ਖੁੱਲ੍ਹ ਕੇ ਗੱਲਬਾਤ ਜਿਹੜੀ ਆ ਸਾਂਝੀ ਕੀਤੀ ਹੈ ਤੇ ਨਾਲ ਉਹਨਾਂ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਜੋ ਬੰਦ ਦੀ ਜੋ ਕਹਿ ਲਈਏ ਕਿ ਡੱਲੇਵਾਲ ਸਾਹਿਬ ਕੋ ਮਰਨ ਵਰਤ ਜਿਹੜਾ ਉਹਨਾਂ ਵੱਲੋਂ ਰੱਖਿਆ ਗਿਆ ਤੇ ਉਸ ਦੇ ਨਾਲ ਨਾਲ ਜਿਹੜੀ ਬੰਦ ਦੀ ਕਾਲ ਦਿੱਤੀ ਗਿਆ ਉਸ ਤੇ ਜਿਹੜੀ ਖੁੱਲ੍ਹ ਕੇ ਵਿਚਾਰ ਚਰਚਾ ਜਿਹੜੀ ਆ Swaran Singh Pandher ਹੋਣਾਂ ਵੱਲੋਂ ਸਾਂਝੀ ਕੀਤੀ ਗਈ ਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।